ਤੁਹਾਡੇ ਸਰੀਰ ਵਿੱਚ ਨੇ ਗੰਢਾਂ, ਚਾਹੇ ਤੁਸੀਂ ਮੇਲ ਹੋ ਚਾਹੇ ਫੀਮੇਲ ਹੋ, ਜੇ ਤੁਹਾਡੇ ਸਰੀਰ ਵਿੱਚ ਬ- ਗੰਢਾਂ ਬਣੀਆਂ ਨੇ, ਚਾਹੇ ਬੱਚੇਦਾਨੀ 'ਚ ਨੇ, ਚਾਹੇ ਰਸੌਲੀਆਂ ਨੇ, ਚਾਹੇ ਪਾਣੀ ਦੀ ਭਰੀ ਰਸੌਲੀਆਂ ਨੇ, cyst ਕੋਈ ਵੀ ਬਣੀ ਹੋਵੇ, ਕਿਤੇ ਵੀ ਸਰੀਰ 'ਚ ਹੋਵੇ, ਚਾਰ ਦਿਨਾਂ ਦੇ ਵਿੱਚ ਗੈਪ ਹੋ ਜੂ, ਚਾਰ ਤੋਂ ਪੰਜ ਦਿਨ। ਜਿਹਦੇ ਜ਼ਿਆਦਾ ਬਣੀਆਂ ਨੇ ਉਹਨੂੰ ਛੇ ਤੋਂ ਸੱਤ ਦਿਨ ਵੀ ਲੱਗ ਸਕਦੇ ਆ, ਪਰ ਇੱਕ ਪਰਹੇਜ਼ ਜ਼ਰੂਰੀ ਹੈ। ਸਭ ਤੋਂ ਪਹਿਲਾਂ ਦੱਸ ਦਈਏ, ਜਿੰਨਾ ਟਾਈਮ ਆਪਣੀ ਇਹ ਟ੍ਰਿਕ ਵਰਤਣੀ ਹੈ ਤੁਸੀਂ, ਕੋਈ ਖਾਣਾ ਕੁਛ ਨਹੀਂ ਹੈਗਾ, ਪੀ ਸਕਦੇ ਹੋ, ਨਾ ਕੋਈ ਕਹੇ ਛੋਲੇ ਖਾਣੇ ਆ ਭੁੱਜੇ ਹੋਏ, ਨਾ ਤੁਸੀਂ ਅ, ਰੋਟੀ ਖਾਣੀ ਆ, ਨਾ ਬ੍ਰੈਡ ਖਾਣੇ ਆ, ਨਾ ਬਿਸਕੁਟ ਖਾਣੇ ਆ, ਕੁਝ ਵੀ ਨਹੀਂ ਖਾਣਾ। ਬਸ ਇੱਕ ਤਰ੍ਹਾਂ ਦਾ ਜਿਵੇਂ ਕਹਿੰਦੇ ਨੇ ਵਰਤ ਰੱਖਣਾ। ਜੂਸ ਵਗੈਰਾ ਪੀ ਸਕਦੇ ਹੋ, ਜੇ ਤੁਹਾਨੂੰ ਲੱਗਦਾ ਵੀ ਅ, ਕਿਸੇ ਚੀਜ਼ ਦਾ ਜੂਸ ਪੀਣਾ, ਜੂਸ ਪੀ ਸਕਦੇ ਹੋ, ਕੋਈ ਪ੍ਰੋਬਲਮ ਨਹੀਂ, ਪਰ ਨਾਲ ਮਿੱਠਾ ਤਾਂ ਬਿਲਕੁਲ ਨਹੀਂ ਲੈਣਾ ਹੈਗਾ। ਤੇ ਇੱਕ ਹਰਾ ਧਨੀਆ ਲੈਣਾ ਪੰਜਾਹ ਗ੍ਰਾਮ, ਪੁਦੀਨੇ ਦੇ ਪੱਤੇ ਲੈਣੇ ਆ ਪੰਜਾਹ ਗ੍ਰਾਮ, ਕੜੀ ਪੱਤੇ ਲੈਣੇ ਆ ਪੰਜਾਹ ਗ੍ਰਾਮ, ਹਲਦੀ ਲੈਣੀ ਆ ਪੰਜਾਹ ਗ੍ਰਾਮ, ਨਮਕ ਲੈਣਾ ਦਸ ਗ੍ਰਾਮ। ਯਾਦ ਰੱਖਿਓ, ਜਿੰਨੇ ਵਾਰ ਵੀ ਦਿਨ ਦੇ ਵਿੱਚ ਬਣਾਓਗੇ ਤੇ ਉਹ ਪਹਿਲੀ ਚਾਰ ਵਾਰ ਤੁਸੀਂ ਨਮਕ ਲੈ ਸਕਦੇ ਹੋ, ਉਸ ਤੋਂ ਬਾਅਦ ਨਮਕ ਬੰਦ ਕਰ ਦਿਓ, ਕਿਉਂਕਿ ਆਪਾਂ ਦਿਨ ਦੇ ਵਿੱਚ ਅ, ਤੀਹ ਤੋਂ ਚਾਲੀ ਗ੍ਰਾਮ ਨਮਕ ਲੈ ਸਕਦੇ ਹਾਂ, ਇਸ ਤੋਂ ਬਾਅਦ ਨਮਕ ਨਹੀਂ ਲੈਣਾ ਤੁਸੀਂ। ਤੇ ਸਾਰੀ ਚੀਜ਼ਾਂ ਨੂੰ ਇੱਕ ਮਿਕਸੀ ਦੇ ਵਿੱਚ ਗ੍ਰਾਈਂਡ ਕਰੋ, ਇੱਕ ਗਲਾਸ ਪਾਣੀ ਦਾ ਪਾਓ, ਪੁਣੋ, ਸਾਣੋ ਤੇ ਪੀ ਲਓ। ਦਿਨ ਦੇ ਵਿੱਚ ਚਾਰ ਜਾਂ ਪੰਜ ਵਾਰ ਤੁਸੀਂ ਇਹ ਜ਼ਰੂਰ ਕਰਨਾ, ਛੇ ਜਾਂ ਸੱਤ ਵਾਰ ਵੀ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਤੇ ਪਰ ਅ, ਜਿੰਨਾ ਟਾਈਮ ਤੁਸੀਂ ਯੂਜ਼ ਕਰਦੇ ਹੋ, ਚਾਰ ਦਿਨ ਪੰਜ ਦਿਨ ਤਾਂ ਤੁਸੀਂ ਕੁਝ ਖਾਣਾ ਨਹੀਂ। ਪੰਜ ਦਿਨਾਂ ਬਾਅਦ ਤੁਸੀਂ ਜਦੋਂ ਹੱਥ ਲਾ ਕੇ ਸਰੀਰ ਤੇ ਦੇਖੋਗੇ, ਜਿਹੜੀਆਂ ਤੁਹਾਡੀਆਂ ਗੰਢਾਂ ਮੋਟੀਆਂ-ਮੋਟੀਆਂ ਬਣੀਆਂ ਪਈਆਂ ਨੇ, ਤੁਹਾਨੂੰ ਡਰ ਲੱਗਦਾ ਵੀ ਕਿਤੇ ਕੈਂਸਰ ਨਾ ਹੋ ਜਾਵੇ, ਤੇ ਫਿਰ ਇਹ ਮਿੰਟਾਂ ਸਕਿੰਟਾਂ ਦੇ ਵਿੱਚ ਗਾਇਬ ਹੋ ਜਾਣਗੀਆਂ। ਧੰਨਵਾਦ।